ਅਮਰਸਰ ਪੁਲਿਸ ਵੱਲੋਂ ਗੈਂਗਸਟਰਾਂ ਦਾ ਕੀਤਾ ਗਿਆ ਵੱਡਾ ਇਨਕਾਊਂਟਰ ਚਾਰ ਗੈਂਗਸਟਰਾਂ ਨੂੰ ਕੀਤਾ ਗ੍ਰਿਫਤਾਰ 8 ਵਿਦਿਸ਼ੀ ਹਥਿਆਰ ਅਤੇ ਇੱਕ ਬੁਲਟ ਪ੍ਰੂਫ ਜੈਕਟ ਕੀਤੀ ਬਰਾਮਦ ਸੀਪੀ ਗੁਰਪ੍ਰੀਤ ਪੱਲਰ ਨੇ ਦਿੱਤੀ ਜਾਣਕਾਰੀ ਬੀਤੀ ਰਾਤ ਅਮਰਸਰ ਬੇਰਕਾ ਏਰੀਆ ਵਿੱਚ ਪੁਲਿਸ ਅਤੇ ਗੈਂਗਸਟਰ ਵਿਚਕਾਰ ਇਨਕਾਊਂਟਰ ਹੋਇਆ ਜਿਸ ਨਾਲ ਇੱਕ ਦੇ ਜਖਮੀ ਹੋਣ ਦੀ ਖਬਰ ਹੈ ਇਸ ਸੰਬੰਧੀ ਅਮਰਸਰ ਦੇ ਸੀਪੀ ਗੁਰਪ੍ਰੀਤ ਸਿੰਘ ਪੱਲਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬੀਤੀ ਵੀ 11 ਨੂੰ ਪੀ ਟਵੀਜ਼ਨ ਥਾਣੇ ਅੰਦਰ ਗੈਂਗਸਟਰ ਲੋਕ ਇੱਕ ਗਾਰਮੇਟ ਦੀ ਦੁਕਾਨ ਤੇ 골ਡ ਤੇ ਨਕਦੀ ਲੁੱਟਣ ਦੀ ਕੋਸ਼ਿਸ਼ ਕੀਤੀ ਸੀ ਅਤੇ ਇਸ ਦੀ ਪੈਰਵਾਈ ਕਰਦਿਆਂ ਬ ਥਾਣਾ ਦੇ ਐਸ ਐਚ ਓ ਵੱਲੋਂ ਬੀਤੀ ਰਾਤ ਇੱਕ ਵਿਅਕਤੀ ਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਜਦੋਂ ਉਹ ਚੱਲ ਲੱਗਾ ਤਾਂ ਉਸ ਵੱਲੋਂ ਇਸ ਦੌਰਾਨ ਫਾਇਰਿੰਗ ਕੀਤੀ ਗਈ ਪੁਲਿਸ ਦੇ ਵੱਲੋਂ ਜਵਾਬੀ ਫਾਇਰਿੰਗ ਕੀਤੀ ਗਈ ਅਤੇ ਇਸ ਦੌਰਾਨ ਇੱਕ ਬਲਜੀਤ ਬੁੱਲੀ ਚੰਡਿਆਲਾ ਗੁਰੂ ਨੂੰ ਫੜਿਆ ਗਿਆ ਹੈ ਅਤੇ ਉਸ ਦੇ ਤਿੰਨ ਸਾਥੀ ਜਿਨ੍ਹਾਂ ਵਿੱਚ ਕਨਿਸ਼ ਕਰਨ ਅਤੇ ਵਰਨੂ ਵੀ ਸ਼ਾਮਲ ਹੈ ਉਹਨਾਂ ਜੋ ਇਸ ਨੂੰ ਮਿਲਣ ਆਏ ਸੀ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਇਹਨਾਂ ਕੋਲੋਂ ਚਾਰ ਪਿਸਟਲ ਅਤੇ ਇੱਕ ਬੁਲਟ ਪ੍ਰੂਫ ਜੈਕਟ ਵੀ ਬਰਾਮਦ ਹੋਈ ਹੈ ਸਨਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਸੀ ਪੀ ਗੁਰਪ੍ਰੀਤ ਸਿੰਘ ਪੁਲਰਨੇ ਸਾਡੇ ਮਾਨਯੋਗ ਸੀਐਮ ਸਾਹਿਬ ਦਾ 0 ਟੋਲਰੈਂਸ ਪਾਲਿਸੀ ਅਗੇਂਸਟ ਗੈਂਗਸਟਰ ਕ੍ਰਾਈਮ ਔਰ ਆਰਗੇਨਾਈਜ਼ਡ ਕ੍ਰਾਈਮ ਉਹਦੇ ਤਹਿਤ ਅਸੀਂ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਹਮੇਸ਼ਾ ਬੜਾ ਸੈਂਸਿਟਿਵਲੀ ਲੈਂਦੀ ਹੈ ਜਿਹੜੀ ਵੀ ਕੋਈ ਵਾਰਦਾਤ ਹੁੰਦੀ ਹੈ ਜਾਂ ਕੋਈ ਇਹੋ ਜਿਹਾ ਕ੍ਰਾਈਮ ਹੁੰਦਾ ਸੈਂਸੇਸ਼ਨਲ ਸੋ ਸਾਡੇ 2011 ਨੂੰ ਬੀ ਡਿਵੀਜ਼ਨ ਦੇ ਏਰੀਏ ਦੇ ਵਿੱਚ ਇੱਕ ਰੈਡੀਮੇਡ گارਮੈਂਟ ਦੀ ਦੁਕਾਨ ਦੇ ਉੱਤੇ ਰੋਬਰੀ ਦਾ ਕੇਸ ਸਾਨੂੰ ਰਿਪੋਰਟ ਹੋਇਆ ਸੀ ਇਮੀਡੀਏਟਲੀ ਕੇਸ ਦਰਜ ਕੀਤਾ ਗਿਆ ਉੱਥੇ ਫਾਇਰ ਵੀ ਕੀਤਾ ਗਿਆ ਸੀ ਉਨ੍ਹਾਂ ਵੱਲੋਂ ਤੇ 2.5 ਲੱਖ ਰੁਪਇਆ ਤੇ 골ਡ ਦਾ ਬ੍ਰੈਸਲੇਟ ਉਹ ਲੁੱਟ ਲਿਆ ਗਿਆ ਸੀ। ਤੋਂ ਬੜੀ ਸਾਇੰਟਿਫਿਕਲੀ ਔਰ ਪ੍ਰੋਫੈਸ਼ਨਲੀ ਇਹਨੂੰ ਇਨਵੈਸਟੀਗੇਟ ਕਰਦੇ ਹੋਏ ਸਭ ਤੋਂ ਪਹਿਲਾਂ ਆਪਾਂ ਬਲਜੀਤ ਬੁੱਲੀ ਇੱਕ ਜੰਡੇਆਲਾ ਗੁਰੂ ਜਿਹੜਾ ਹੈਗਾ ਅੰਮ੍ਰਿਤਸਰ ਰੂਰਲ ਦਾ ਉਹਨੂੰ ਫੜਿਆ। ਇਹਦੇ ਖਿਲਾਫ ਪਹਿਲਾਂ ਵੀ 8 ਮੁਕਦਮੇ ਦਰਜ ਨੇ ਵੱਖ-ਵੱਖ ਜ਼ਿਲ੍ਹਿਆਂ ਚ ਤਰਨਤਾਰਨ ਅੰਮ੍ਰਿਤਸਰ ਰੂਰਲ ਸਿਟੀ ਦੇ ਵਿੱਚ ਵੀ ਐਨਡੀਪੀਐਸ ਮਰਡਰ ਸਨੈਚਿੰਗ ਅਟੈਂਪਟ ਟੂ ਮਰਡਰ ਆਰਮਜ਼ ਐਟ ਔਰ ਇਹ ਸਾਰੇ ਜਿਹੜੇ ਮੇਨ ਇਹਨਾਂ ਦੀ ਅਲਿਜੀਅੰਸ ਹੈਗੀ ਆ ਉਹ ਕਿਸ਼ਨ ਗੈਂਗ ਹੈ ਬੜਾ ਨਟੋਰੀਅਸ ਜੰਡੇਆਲਾ ਗੁਰੂ ਦਾ ਜਿਹੜਾ ਕਿ ਆਪ ਬਾਹਰ ਹੈ ਔਰ ਇਹਦੀ ਪੁੱਛਗਿੱਤ ਤੋਂ ਸਾਨੂੰ ਪਤਾ ਲੱਗਿਆ ਸੀ ਕਿਹਦੇ ਸਾਥੀ ਕੌਣ-ਕੌਣ ਨੇ ਉਹਦੇ ਚ ਨਾਮਜ਼ਦ ਕੀਤੇ ਗਏ ਸੀਗੇ ਸੋ ਐਸਐਚਓ ਬੀ ਡਿਵੀਜ਼ਨ ਜਦੋਂ ਉਹਦੀ ਪੈਰਵੀ ਵਾਸਤੇ ਤੇ ਉਹਨਾਂ ਦੇ ਅਰੈਸਟ ਵਾਸਤੇ ਇੱਧਰ ਆ ਰਿਹਾ ਸੀਗਾ ਕੇਸ ਦੀ ਇਨਵੈਸਟੀਗੇਸ਼ਨ 'ਚ ਵੇਰਕੇ ਦੇ ਏਰੀਆ ਜਿੱਥੇ ਆਪਾਂ ਖੜੇ ਆ ਉੱਥੇ ਇੱਕ ਬੰਦਾ ਇਹਨੂੰ ਸਪੋਰਟ ਹੋਇਆ ਇਹਨੇ ਰੋਕਿਆ ਤੇ ਉਹ ਬੰਦਾ ਭੱਜ ਪਿਆ। ਔਰ ਉਹ ਜਿੱਦਾਂ ਹੀ ਭੱਜਿਆ ਉਹਨੇ ਇਹਨਾਂ ਵੱਲ ਫਾਇਰ ਕੀਤੇ ਤਿੰਨ ਆਪਣੇ ਪਿਸਟਲ ਦੇ ਵਿੱਚੋਂ ਵੈਪਨ ਚੋਂ। ਤਦ ਲੈਨੇ ਨੇ ਹਵਾਈ ਚ ਫਾਇਰ ਕੀਤਾ ਬਲਜਿੰਦਰ ਨੇ ਆਪਣੀ ਉਹਨਾਂ ਨੂੰ ਵਾਰਨ ਦਿੱਤਾ ਕੀਤਾ ਕਿ ਤੁਸੀਂ ਸਰੈਂਡਰ ਕਰਦੇ ਤੂੰ। ਉਹ ਬੰਦਾ ਫੇਰ ਭੱਜਦਾ ਰਿਹਾ ਤੇ ਉਹਨੇ ਇਹਨਾਂ ਨੇ ਫਿਰ ਜਦੋਂ ਨਹੀਂ ਉਹ ਹਟਿਆ ਫਾਇਰ ਕਰਨ ਤੋਂ। ਤਾਂ ਇਹਨਾਂ ਨੇ ਵੀ ਫਾਇਰ ਵਾਪਸ ਕੀਤਾ ਜਿਹੱਚੋ ਇੰਜਰਡ ਹੋਇਆ ਉਹਨੂੰ ਹਸਪੀਟਲ ਲੈ ਕੇ ਗਏ ਆ ਉਹਦੀ ਪਛਾਣ ਜਿਹੜੀ ਉਹ ਕਾਨਿਸ਼ ਜੱਸਿਆ ਰੋਡ ਅਮਰਸਰ ਦੀ ਹੋਈ ਹੈ ਕਾਨਿਸ਼ ਦੇ ਕਾਨਿਸ਼ ਦੇ ਖਿਲਾਫ ਵੀ ਤਿੰਨ ਮੁਕਦਮੇ ਆਰਮਜ਼ ਐਕਟ ਤੇ ਹੋਰ ਸਨੇਚਿੰਗ ਰੋਬਰੀ ਦੇ ਹੈਗੇ ਆ ਪੁਰਾਣੇ ਉਸ ਤੋਂ ਬਾਅਦ ਉਹਦੀ ਪੁੱਛਗਿੱਛ ਉੱਥੇ ਹੀ ਇੰਜਰਡ ਤੋਂ ਪਤਾ ਲੱਗਿਆ ਕਿ ਕਰਨ ਏਲੀਅਸ ਸੂਰਜ ਹੈ ਇਹ ਦੂਜਾ ਹੈਗਾ ਵਰਨਪਾਟੀ ਏਲੀਅਸ ਬਿੱਲਾ ਜਿਹੜਾ ਕਰਨ ਹੈ ਚਾਟੀਪਿੰਡ ਦਾ ਅਮਰਕੋਟ ਜੋੜੇ ਫਾਟਕ ਅਮਰਸਰ ਦਾ ਦੂਸਰਾ ਹੈਗਾ ਵਰਨ ਪਾਰਟੀਆ ਸੋ ਇਹ ਵੀ ਉੱਥੇ ਇਕੱਠੇ ਹੋ ਕੇ ਮਿਲਣ ਲੱਗੇ ਸੀ ਤੇ ਇਹਦੀ ਪੁੱਛਗਿੱਛ ਤੋਂ ਇਮੀਡੀਏਟਲੀ ਉਹ ਵੀ ਦੋਨੋਂ ਦਬੋਚ ਲਏ ਗਏ ਟੋਟਲ ਇਸ ਗੈਂਗ ਤੋਂ ਚਾਰ ਸਫਿਸਟੀਕੇਟਿਡ ਪਿਸਟਲ ਮਿਲੇ ਆ ਔਰ ਰਾਉਂਡਸ ਮਿਲੇ ਨੇ ਇਹਦੇ ਚ ਇੱਕ ਗਲੌਕ ਹੈ ਦੋ ਹੈਗੇ 30 ਬੋਰ ਦੇ ਚਾਈਨੀਜ਼ ਤੇ ਇੱਕ 9mm ਦਾ ਦੂਸਰਾ ਪਿਸਟਲ ਸਾਰੇ ਹੀ ਬੜੇ ਲੀਥਲ ਵੈਪਨ ਨੇ ਔਰ ਇੰਟਰਸਟਿੰਗ ਗੱਲ ਹੈ ਕਿ ਇਹਦੇ ਚ ਇੱਕ ਬੁਲੇਟ ਪ੍ਰੂਫ ਜੈਕਟ ਵੀ ਸਾਨੂੰ ਮਿਲੀ ਹੈ ਜੋ ਇਹਨਾਂ ਨੇ ਪ੍ਰੋਕਿਊਰ ਕੀਤੀ ਸੀ ਥਰੂ ਕਿਸ਼ਨ ਜਿਹੜਾ ਕਿ ਅੱਜਕੱਲ ਬ੍ਰੌਡ ਹੈ ਔਰ ਉਹਦੇ ਚ ਇਹ ਲੱਗਦਾ ਕਿ ਕਿਸ ਤਰ੍ਹਾਂ ਇਹਨਾਂ ਨੇ ਆਪਣੀ ਤਿਆਰੀ ਕੀਤੀ ਹੋਈ ਸੀ ਕਿ ਦੇਖੋ ਪੁਲਿਸ ਸਾਨੂੰ ਕਿਤੇ けਹਰਾ ਵੀ ਪਾਉਂਦੀ ਹੈ ਤਾਂ ਕਿਸ ਤਰ੍ਹਾਂ ਅਸੀਂ ਬੁਲੇਟ ਪ੍ਰੂਫ ਜੈਕਟ ਤੋਂ ਹੋ ਕੇ ਤੇ ਪੁਲਿਸ ਦੇ ਉੱਤੇ ਫਾਇਰਿੰਗ ਕਰਨੀ ਹੈ ਇਹਦੇ ਜਿਹੜੇ ਬਾਕੀ ਕੇਸ ਇਹਨਾਂ ਦੀ ਮੋਢਲੀ ਪੁੱਛਗਿੱਛ ਤੋਂ ਪਤਾ ਲੱਗਿਆ ਇਹਨਾਂ ਨੇ ਜਿਹੜਾ 141 ਨੰਬਰ ਮੁਕਦਮਾ ਸਾਡਾ 611 ਨੂੰ ਦਰਜ ਹੋਇਆ ਸੀ ਮੋਹਕਮਪੁਰ ਥਾਣੇ 'ਚ ਉਹਦੇ ਚ ਇੱਕ ਬੰਦਾ ਸਾਗਰ ਨਾਮ ਦਾ ਲੜਕਾ ਸੀਗਾ ਉਹ ਇੰਜਰਡ ਹੋ ਗਿਆ ਸੀ ਉਥੇ ਇਹਨਾਂ ਨੇ ਫਾਇਰਿੰਗ ਕੀਤੀ ਸੀਗੀ ਉਹਦੇ ਚ ਕਾਨਿਸ਼ ਤੇ ਕਰਨ ﺍﻟियस ਸੂਰਜ ਜਿਹੜਾ ਇਹ ਇਨਵੋਲਡ ਸੀਗੇ ਇਹਨਾਂ ਨੇ ਉਹ ਕੇਸ ਦੇ ਵਿੱਚ ਜਾ ਕੇ ਫਾਇਰਿੰਗ ਕੀਤੀ ਸੀ ਇਸ ਤੋਂ ਇਲਾਵਾ ਇਹਨਾਂ ਨੇ ਇੱਕ ਸਾਡੇ ਸੁਲਤਾਨਵਿੰਡ ਦੇ ਏਰੀਆ ਦੇ ਵਿੱਚ ਐਕਟਿਵ ਆ ਖੋਈ ਸੀਗੀ 17 11 ਨੂੰ ਉਹਦੇ ਚ ਵੀ ਮੁਕਤਮਾ ਦਰਜ ਹੈ ਤੇ ਇਸ ਤੋਂ ਇਲਾਵਾ ਇੱਕ ਇਹਨਾਂ ਦੇ ਖਿਲਾਫ ਅਟੈਂਪਟ ਟੂ ਮਰਡਰ ਦਾ ਜਿਹੜਾ ਪੀਐਸ ਮਕਬੂਲਪੁਰਾ ਚ ਵੀ ਪਰਚਾ ਦਰਜ ਹੈ ਔਰ ਜੇ ਤੁਹਾਨੂੰ ਯਾਦ ਹੋਵੇ ਕਿ ਕਾਉਂਸਲਰ ਦਾ ਮਰਡਰ ਹੋ ਗਿਆ ਸੀ ਛੱਟਾ ਏਰੀਏ ਦੇ ਵਿੱਚ ਐਫਆਈਆਰ ਨੰਬਰ 95 ਡੇਟਿਡ 25 5 2025 ਇਹਦੇ ਚ ਵੀ ਜਿਹੜਾ ਇਹ ਬਲਜੀਤ ਬੁੱਲੀ ਹੈ ਇਹ ਵੀ ਤੇ ਇਹਦੇ ਨਾਲ ਜਿਹੜਾ ਹੋਰ ਸੂਰਜ ਹੈ ਦੂਜਾ ਕਿਊਜ਼ ਜਿਹੜਾ ਇੱਥੇ ਫੜਿਆ ਗਿਆ ਇਹ ਵੀ ਦੋਨੋਂ ਉਸ ਚ ਇਨਵੋਲਡ ਸਿਗੇ ਸੋ ਇਹਦੇ ਚ ਬੜਾ ਵੱਡਾ ਇੱਕ ਗੈਂਗਸਟਰ ਨੈਟਵਰਕ ਜਿਹੜਾ ਕਿ ਮਰਡਰ ਅਟੈਂਪਟ ਟੂ ਮਰਡਰ ਰੋਬਰੀ ਔਰ ਇਹੋ ਜੀ ਸੈਂਸੇਸ਼ਨਲ ਕ੍ਰਾਈਮ ਕਰਦਾ ਉਹ ਅਸੀਂ ਸਾਰਾ ਬਸਟ ਕੀਤਾ ਔਰ ਇਹ ਸਾਰਾ ਕਿਸ਼ਨ ਦਾ ਨੈਟਵਰਕ ਹੈ ਜਿਹੜਾ ਕਿ ਬਾਹਰ ਬੈਠਾ ਔਰ ਪਹਿਲਾਂ ਵੀ ਜਿਹੜਾ ਕਾਉਂਸਲਰ ਦੇ ਮਰਡਰ ਦੇ ਵਿੱਚ ਵੀ ਕਿਸ਼ਨ ਦਾ ਹੀ ਹੱਥ ਸੀ ਉਹਨੇ ਉਦੋਂ ਜ਼ਿੰਮੇਵਾਰੀ ਵੀ ਲਈ ਸੀ ਜਿਹੜਾ 255 ਦਾ ਮੈਂ ਤੁਹਾਡੇ ਨਾਲ ਡਿਸਕਸ ਕੀਤਾ ਔਰ ਜਿਹੜੇ ਲੇਟੈਸਟ ਕ੍ਰਾਈਮਸ ਨੇ ਉਦੇ ਚ ਵੀ ਬੜਾ ਸੈਂਸੇਸ਼ਨਲ ਸੀ ਕਿ ਇਹਨਾਂ ਬੜਾ ਡੇਰਿੰਗ ਤਰੀਕੇ ਨਾਲ ਰੋਬਰੀ ਵੀ ਕੀਤੀ ਐਕਟਿਵਾ ਸਨੇਚ ਕੀਤਾ ਫਿਰ ਸਾਗਰ ਦੇ ਉੱਤੇ ਫਾਇਰਿੰਗ ਕੀਤੀ ਜਿਹੜੀ ਸੋ ਇਹਨ ਮੋੜਲੀ ਪੁੱਛ ਕੇ ਚ ਇਹ ਸਾਰੀਆਂ ਗੱਲਾਂ ਇਹਨਾਂ ਤੋਂ ਕਲੀਅਰ ਹੋਈਆਂ ਔਰ ਅੱਗੇ ਵੀ ਸਾਨੂੰ ਹੈਗੀ ਆਸ ਕਿਉਂਕਿ ਇਹਨਾਂ ਦਾ ਜੋ ਪਤਾ ਲੱਗਿਆ ਤਰਨਤਾਰ ਨੇਰੀਏ ਦੇ ਵਿੱਚ ਵੀ ਕੋਈ ਹਾਈਡ ਆਊਟ ਦੱਸਿਆ ਇਹਨਾਂ ਨੇ ਜਿੱਥੇ ਕਿ ਅਬੈਂਡੰਡ ਘਰ ਹੈ ਦੂਰ ਹੈਗਾ ਆਬਾਦੀ ਤੋਂ ਉੱਥੇ ਕਰਦੇ ਆ ਤੋ ਇਹਨਾਂ ਦਾ ਜਿਹੜਾ ਪਛੋਕੜ ਹੈ ਜਿਵੇਂ ਮੈਂ ਤੁਹਾਨੂੰ ਦੱਸਿਆ ਬਲਜੀਤ ਦੇ ਖਿਲਾਫ 8 ਮੁਕਦਮੇ ਨੇ ਔਰ ਤਿੰਨ ਮੁਕਦਮੇ ਕਾਨਿਸ਼ ਦੇ ਨੇ ਕਰਨ ਦੇ ਖਿਲਾਫ 6 ਮੁਕਦਮੇ ਨੇ ਔਰ ਵਰਨ ਪਾਟੇ ਦੇ ਖਿਲਾਫ ਵੀ ਜਿਹੜਾ ਇੱਕ ਮੁਕਦਮਾ ਦਰਜ ਹੈ ਸੋ ਕਾਫੀ ਹਾਰਡਨ ਤੇ ਨੋਟੋਰੀਅਸ ਕ੍ਰਿਮੀਨਲਸ ਨੇ ਸੋ ਮੈਂ ਸਾਰੇ ਟੀਮ ਨੂੰ ਮੁਬਾਰਕਬਾਦ ਦਿੰਦਾ ਸਪੈਸ਼ਲੀ ਐਸ ਐਚ ਓ ਬਲਜਿੰਦਰ ਸਿੰਘ ਵੀ ਡਿਵੀਜ਼ਨ ਗਗਨ ਸਾਡੇ ਏ ਸੀ ਪੀ ਡੀ ਸੀ ਪੀ ਸਾਹਿਬ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਔਰ ਮੈਡਮ ਜਸਰੂਪ ਬਾਠ ਨੇ ਵੀ ਬੜਾ ਅੱਛਾ ਸਾਰਿਆਂ ਨੇ ਇਹਨਾਂ ਨੇ ਫਾਲੋਅ ਅਪ ਕੀਤਾ ਤੇ ਸਾਰਾ ਗੈਂਗ ਜਿਹੜਾ ਬਸ ਕੀਤਾ